ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਕਬੂਤਰਾਂ ਦੀ ਬਾਜੀ 'ਤੇ ਛੱਡਣ ਵਾਸਤੇ ਠੰਡਾ ਪਾਣੀ ਬਣਾਉਣ ਦਾ ਸਮਾਨ ਦੱਸਾਂਗੇ। ਤਾਂ ਆਪਾਂ ਇੰਨਾ ਟਾਈਮ ਬਰਬਾਦ ਨਹੀਂ ਕਰਦੇ, ਜਿਹਦੇ ਕੋਲੇ ਕਾਪੀ ਪੈੱਨ ਹੈਗਾ ਤਾਂ ਠੀਕ ਹੈ, ਜੇ ਨਹੀਂ ਹੈਗਾ ਤਾਂ ਚੱਕ ਲਓ ਅਤੇ ਨੋਟ ਕਰ ਲਿਓ ਗੱਲਾਂ। ਇੱਕ ਤੋਲਾ ਦਾ ਇੱਕ ਤੋਲਾ ਤਾਂ ਲੈਣਾ ਜੀ ਆਪਾਂ ਗੁਲਾਬ ਦੇ ਪੱਤੇ। ਉਹਨਾਂ ਨੂੰ ਗੁਲਾਬ ਦੇ ਪੱਤਿਆਂ ਨੂੰ ਛਾਵੇਂ ਸੁਕਾ ਕੇ ਜੀ, ਜਦੋਂ ਪੱਤੇ ਖੜਕਣ ਲੱਗ ਗਏ, ਉਹਨਾਂ ਵਿੱਚ ਗੁਲਾਬ ਜਲ ਪਾ ਕੇ ਉਹਨਾਂ ਨੂੰ ਰਗੜ ਕੇ, ਅਤੇ ਇੱਕ ਤੋਲਾ ਲੈਣਾ ਜੀ ਨਿੰਬੂ ਦਾ ਸੱਤ, ਇੱਕ ਤੋਲਾ ਲੈਣਾ ਜੀ ਸੁੱਕਾ ਧਨੀਆ, ਇੱਕ ਤੋਲਾ ਤਵਾਸੀਰੀ, ਠੀਕ ਹੈ ਜੀ। ਅਤੇ ਇੱਕ ਤੋਲਾ ਲੈਣਾ ਜੀ ਇੱਕ ਪਰਮ ਬੂਟੀ ਆਉਂਦੀ, ਇੱਕ ਤੋਲਾ ਪਰਮ ਬੂਟੀ ਦਾ, ਅਤੇ ਪੰਜ ਗ੍ਰਾਮ ਮੁਲਾਠੀ। ਮੁਲਾਠੀ ਆਪਣੇ ਨਹੀਂ ਮਿਲਦੀ ਤਾਂ ਜੀ ਆਪਣੇ ਸ਼ਹਿਰਾਂ 'ਚੋਂ ਮਿਲ ਜੂ ਜੀ, ਮੁਲੱਠੀ ਕਹਿ ਦਿੰਦੇ ਹੈਗੇ। ਇੱਕ ਤੋਲਾ ਸਫੈਦ ਮੁਸਲੀ, ਸਫੈਦ ਮੁਸਲੀ। ਇਹ ਜਿਹੜਾ ਤੁਹਾਨੂੰ ਸਮਾਨ ਦੱਸਦਾ, ਇਹ ਠੰਡੇ ਪਾਣੀ ਵਾਸਤੇ, ਜਿਹੜੇ ਹੁਣ ਨਵੀਆਂ ਗੇਮਾਂ ਸਟਾਰਟ ਕਰਨਗੇ, ਝੋਨੇ ਵੱਢਣ ਤੋਂ ਬਾਅਦ ਬਾਜ਼ੀਆਂ ਲੱਗਣਗੀਆਂ, ਉਹਨਾਂ 'ਚ ਵੀ ਕੰਮ ਆਉਣਗੇ ਇਹ। ਪਾਣੀ ਠੰਡਾ ਪਾਣੀ ਕਹਿ ਦਿੰਦੇ ਆ। ਇੱਕ ਤੋਲਾ ਅੰਗੂਰ ਦੀ ਖੰਡ, ਅੱਧਾ ਚਮਚਾ ਬੀਜ ਦਾਣਾ, ਰਗੜ ਲੈਣਾ ਜੀ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੂੰ। ਅਤੇ ਇੱਕ ਗੱਲ ਹੋਰ, ਇਹ ਚਾਲੀ ਤੋਂ ਪੰਤਾਲੀ ਡਿਗਰੀ ਤੱਕ ਹੀ ਕੰਮ ਕਰਨਗੀਆਂ ਜੀ। ਤਾਪਮਾਨ ਸਿਰਫ ਚਾਲੀ ਜਾਂ ਪੰਤਾਲੀ ਇੰਨੇ ਕੁ ਵਿੱਚ ਹੀ ਹੋਣਾ ਚਾਹੀਦਾ, ਨਹੀਂ ਇਹ ਕੰਮ ਨਹੀਂ ਕਰਦੀਆਂ। ਅਤੇ ਇੱਕ ਤੋਲਾ ਲੈਣਾ ਜੀ ਆਪਾਂ ਛੋਟੀ ਇਲਾਇਚੀ, ਜਿਹੜੀ ਠੰਡੀ ਹੁੰਦੀ ਆ। ਠੀਕ ਹੈ ਜੀ, ਧੰਨਵਾਦ ਜੀ। ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you.